ਸ਼ਹਿਰ ਦੇ ਕਾਲਜ ਰੋਡ ਤੇ ਡਾਕਟਰ ਗੋਪਾਲ ਦਾਸ ਵਾਲੀ ਗਲੀ ਦੇ ਨੇੜੇ ਇੱਕ ਗਰੀਬ ਪਰਿਵਾਰ ਦੇ ਘਰ ਦੀ ਛੱਤ ਅਚਾਨਕ ਡਿੱਗਣ ਕਰਕੇ ਇਸ ਪਰਿਵਾਰ ਦੇ ਲਈ ਚੇਅਰਮੈਨ ਰਮਨ ਬਹਿਲ ਮਸੀਹਾ ਬਣ ਕੇ ਪਹੁੰਚੇ ਨੇ। ਤੋਂ ਇਸ ਪਰਿਵਾਰ ਦੀ ਬੇਹੱਦ ਮੰਦੀ ਹਾਲਤ ਬਾਰੇ ਜਾਣਕਾਰੀ ਮਿਲਣ ਤੇ ਚੇਅਰਮੈਨ ਰਮਨ ਬਹਿਲ ਠੇਕੇਦਾਰ ਨੂੰ ਨਾਲ ਲੈ ਕੇ ਤੁਰੰਤ ਉਕਤ ਘਰ ਦੇ ਵਿੱਚ ਪਹੁੰਚ ਗਏ ਅਤੇ ਮੌਕੇ ਤੇ ਹੀ ਪਰਿਵਾਰਕ ਮੈਂਬਰਾਂ ਨੂੰ ਆਪਣੀ ਜੇਬ ਦੇ ਵਿੱਚੋਂ ਨਕਦ ਰਾਸ਼ੀ ਦੇ ਕੇ ਘਰ ਦੀ ਛੱਤ ਬਣਾਉਣ ਦਾ ਕੰਮ ਅ, ਸ਼ੁਰੂ ਕਰਨ ਦਾ ਉਪਰਾਲਾ ਕੀਤਾ। ਸੋ ਗਰੀਬ ਪਰਿਵਾਰ ਦੇ ਲਈ ਮਸੀਹਾ ਬਣੇ ਚੇਅਰਮੈਨ ਰਮਨ ਬਹਿਲ। ਘਰ ਦੀ ਛੱਤ ਡਿੱਗਣ ਦੇ ਕਰਕੇ ਬੇਹੱਦ ਪਰਿਵਾਰ ਜਿਹੜਾ ਕਿ ਪਰੇਸ਼ਾਨ ਸੀ, ਜਿਸ ਦੇ ਕਰਕੇ ਚੇਅਰਮੈਨ ਪਹੁੰਚੇ ਅਤੇ ਆਪਣੀ ਜੇਬ ਦੇ ਵਿੱਚੋਂ ਆਰਥਿਕ ਸਹਾਇਤਾ ਵੀ ਦਿੱਤੀ ਗਈ।
ਮੇਰਾ ਨਾਮ ਦਿਵਿਆ ਹੈ। ਅਸੀਂ ਤਾਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਸਾਡੇ ਬੱਚੇ ਤੇ ਸਾਡੀ ਉਹ ਕੀਤਾ ਵੀ। ਅਸੀਂ ਰਾਤੀ ਬਲਵਿੰਦਰ ਭਾਜੀ ਦੇ ਘਰ ਗਏ ਹੈ, ਇਹਨਾਂ ਨੇ ਕਿਹਾ ਸਾਡੀ ਮਦਦ ਕਰੋ ਵੀ ਸਾਡਾ ਲੈਂਟਰ ਡਿੱਗ ਗਿਆ। ਮੈਂ ਕਿਹਾ ਮੇਰੇ ਬੇਟੇ ਦੇ ਸੱਟ ਲੱਗ ਗਈ ਹੈ ਵੀ। ਭਾਜੀ ਫਿਰ ਸਵੇਰੇ ਆਏ, ਕਹਿੰਦੇ ਕੋਈ ਨੀ, ਮੈਂ ਤੁਹਾਡਾ ਹੱਲ ਕਰਦਾ। ਉਹ ਚਲੋ ਇਹਨਾਂ ਕਿ ਲਿਆਂਦਾ ਹੈ ਭਾਜੀ ਉਹਨਾਂ ਨੇ, ਚਲੋ ਇਹਨਾਂ ਸਾਡੀ ਮਦਦ ਕੀਤੀ, ਅਸੀਂ ਤਾਂ ਬਹੁਤ ਸ਼ੁਕਰਗੁਜ਼ਾਰ ਹਾਂ। ਇਹਨਾਂ ਨੂੰ ਬਹੁਤਾ ਮਿਲਿਆ ਤੇ ਸਾਨੂੰ ਸਾਡੇ ਗਰੀਬਾਂ ਦੀ ਬਹੁਤੀ ਮਦਦ ਕਰਨ।
ਰਾਤੀ ਮੇਰੇ ਕੋਲ ਦਸ ਕੁ ਵਜੇ ਮੇਰੇ ਕੋਲ ਲੇਡੀ ਦੋਨੇ ਆਈਆਂ, ਸੱਸ ਨੂੰਹ ਦੋਵੇਂ ਆਈਆਂ ਤੇ ਬੜੀਆਂ ਘਬਰਾਈ ਦੀਆਂ ਸੀਗੀਆਂ। ਤੇ ਡਾਕਟਰ ਗੋਪਾਲ ਦਾਸ ਦੀ ਬੈਕ ਸਾਈਡ ਤੇ ਗਲੀ ਆ, ਇਹਦੇ ਵਿੱਚ ਘਰ ਆ, ਬੜੇ ਗਰੀਬ ਆਦਮੀ ਰਹਿੰਦੇ ਨੇ। ਤੇ ਇਹ ਰਾਤੀ ਮੇਰੇ ਕੋਲ ਆਏ ਨੇ ਤੇ ਮੇਰਾ ਮੈਂ ਮੈਨੂੰ ਰਾਤ ਨੀਂਦ ਨਹੀਂ ਆਈ, ਮੈਂ ਕਿਸ ਤਰ੍ਹਾਂ ਕਰਾਂ। ਸਵੇਰੇ ਮੈਂ ਬੈਂਸ ਸਾਹਿਬ ਨਾਲ ਗੱਲ ਕੀਤੀ ਆ, ਸਵੇਰੇ ਅੱਠ ਵਜੇ ਗੱਲ ਕੀਤੀ ਆ ਜੀ ਮੈਂ, ਤੇ ਮੈਂ ਕਿਹਾ ਵੀ ਇਹ ਪ੍ਰੋਬਲਮ ਆ ਰਹੀ ਹੈ ਤੇ ਗਰੀਬ ਆਦਮੀ ਹੈ ਤੇ ਇਹਨਾਂ ਕੋਲ ਕੋਈ ਪ੍ਰੋ- ਹੱਲ ਨਹੀਂ ਹੈਗਾ। ਤੇ ਇਹਨਾਂ ਉਸੇ ਵੇਲੇ ਮੈਨੂੰ ਕਹਿ ਦਿੱਤਾ ਵੀ ਕੋਈ ਚਿੰਤਾ ਵਾਲੀ ਗੱਲ ਨਹੀਂ ਹੈਗੀ, ਅਸੀਂ ਨਾਲ ਆ, ਪਬਲਿਕ ਦੇ ਨਾਲ ਆ, ਸਾਡੀ ਸਾਡਾ ਬਣਦਾ ਸੇਵਾ ਕਰਨਾ। ਤੇ ਇਹਨਾਂ ਨੇ ਉਸੇ ਵੇਲੇ ਮੈਨੂੰ ਕਹਿ ਦਿੱਤਾ ਵੀ ਉਹਨਾਂ ਨੂੰ ਕਹਿ ਦਿਓ ਕਿ ਫਿਰ ਮੈਂ ਸਵੇਰੇ ਵੀ ਆਇਆ ਨਾ ਘਰ ਤੇ ਮੈਂ ਕਿਹਾ ਵੀ ਤੁਹਾਡਾ ਕੰਮ ਹੋ ਗਿਆ। ਹਾਂਜੀ, ਤੇ ਮਿਹਰਬਾਨੀ ਬੈਂਸ ਸਾਹਿਬ ਦੀ, thank you very much ਕਿ ਤੁਹਾਂ ਹਾਂਜੀ ਇਮੀਡੀਏਟਲੀ ਤੁਹਾਂ ਸਾਡਾ ਸਾਥ ਦਿੱਤਾ। ਬਹੁਤ ਬਹੁਤ ਧੰਨਵਾਦ, thank.
ਅ- ਅੱਜ ਆਪਾਂ ਇੱਥੇ ਕਾਲਜ ਰੋਡ ਤੇ ਆਏ ਆ ਤੇ ਰਕੇਸ਼ ਹੋਣੀ ਆਪ ਬਹੁਤ ਮਿਹਨਤੀ ਤੇ ਮਿਹਨਤਕਸ਼ ਪਰਿਵਾਰ ਆ ਤੇ ਇੱਕਦਮ ਇਹਨਾਂ ਦੇ ਕਮਰੇ ਦਾ ਲੈਂਟਰ ਡਿੱਗ ਪਿਆ ਤੇ ਇਹਨਾਂ ਦੇ ਰਿਸ਼ਤੇਦਾਰ ਆਏ ਸੀ, ਬੱਚੇ ਸੀ, ਉਹਨਾਂ ਬਚਾਅ ਹੋ ਗਿਆ, ਥੋੜੀ ਬੜੀਆਂ ਸੱਟਾਂ ਜਿਹੜੀਆਂ ਨੇ ਲੱਗੀਆਂ ਨੇ। ਸੋ ਮੈਨੂੰ ਸਾਹਿਬ ਬਲਵਿੰਦਰ ਸਿੰਘ ਹੋਣੀ ਔਰ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਆਫਿਸ ਬੇਅਰਰ ਨੇ ਸਰਦਾਰ ਦੀਪ ਸਿੰਘ ਹੋਣੀ, ਬਲਵਿੰਦਰ ਜੀ ਕਾਉਂਸਲਰ ਨੇ ਇਸ ਵਾਰਡ ਦੇ, ਉਹਨਾਂ ਨੇ ਮੈਨੂੰ ਆਖਿਆ ਵੀ ਇੱਦਾਂ ਇੱਦਾਂ ਤੇ ਬੜਾ ਹਾਦਸਾ ਹੋਣ ਤੋਂ ਬਚ ਗਿਆ ਤੇ ਪਰਿਵਾਰ ਆਰਥਿਕ ਤੌਰ ਤੇ ਕਮਜ਼ੋਰ ਆ ਤੇ ਕਿਸੇ ਤਰੀਕੇ ਨਾਲ ਕੋਈ ਮਦਦ ਕੀਤੀ ਜਾਵੇ। ਤੇ ਮੈਂ ਆ ਕੇ ਦੇਖਿਆ ਵੀ ਇੱਥੇ ਹੁਣ ਇਮੀਡੀਏਟ ਲੋੜ ਹੈਗੀ ਆ, ਕਿਉਂਕਿ ਘਰ ਬਹੁਤ ਛੋਟਾ, ਮੇਰੇ ਖਿਆਲ ਇਹੋ ਹੀ ਕਮਰਾ ਵਾ ਔਰ ਇੱਕ ਕਮਰਾ ਹੀ ਹੈ ਜਿੱਥੇ ਸਾਰਾ ਪਰਿਵਾਰ ਰਹਿ ਰਿਹਾ।
ਇਹੋ
ਸੋ ਮੈਂ ਆਪਣੇ ਕੋਲੋਂ ਇਹ ਜਿੰਨਾ ਵੀ ਲੈਂਟਰ ਦਾ ਖਰਚ ਆਊਗਾ ਉਹ ਮੈਂ ਠੇਕੇਦਾਰ ਨੂੰ ਨਾਲ ਲੈ ਆਂਦਾ, ਇਹਨਾਂ ਨੂੰ ਮੈਂ ਪੈਸੇ ਅਹ ਜਿਹੜੀ ਲਾਗਤ ਆਉਣੀ ਆ ਉਹ ਦੇ ਦਿੱਤੀ ਆ। ਸੋ ਪਰਿਵਾਰ ਨੂੰ ਫ੍ਰੀ ਆਫ ਕਾਸਟ ਤੇ ਲੈਂਟਰ ਜਿਹੜਾ ਉਹ ਪੈ ਜਾਊਗਾ, ਕੱਲ੍ਹ ਤੋਂ ਕੰਮ ਸ਼ੁਰੂ ਹੋ ਜਾਏਗਾ ਤੇ ਮੇਰੇ ਖਿਆਲ ਪੰਦਰਾਂ ਦਸ ਬਾਰਾਂ ਦਿਨਾਂ ਦੇ ਵਿੱਚ ਸ਼ਟਰਿੰਗ ਸ਼ੁਟਰਿੰਗ ਹੋਣ ਤੋਂ ਬਾਅਦ ਇਹਨਾਂ ਨੂੰ ਇਹ ਲੈਂਟਰ ਜਿਹੜਾ ਮਿਲ ਜੂਗਾ। ਸੋ ਮੈਂ ਸਮਝਦਾ ਕਿ ਜਿਸ ਵਕਤ ਆਰਥਿਕ ਤੌਰ ਤੇ ਲੋਕ ਇੰਨੇ ਹਿੰਮਤੀ ਜਾਂ ਇੰਨਾ ਉਹਨਾਂ 'ਚ ਕਪੈਸਿਟੀ ਨਾ ਹੋਵੇ। ਤੇ।